ਕਿ ਅੱਖਾਂ 'ਚ ਮਿੱਟੀ ਪਾਈ ਜਾਓ, ਪਾਈ ਜਾਓ। ਕੀ ਕਹਿੰਦੇ ਉਹ? ਰਲ ਮਿਲ ਕੇ ਸੂਬੇ ਨੂੰ ਖਾਈ ਜਾਓ, ਖਾਈ ਜਾਓ। ਤੇ ਪੰਜਾਬ ਸੌ ਮਣ ਦੁੱਧ ਵਰਗਾ ਤੇ ਸੌ ਮਣ ਦੁੱਧ ਦੇ ਵਿੱਚ ਖੱਟਾ ਪਾਈ ਜਾਓ, ਪਾਈ ਜਾਓ, ਪਾਈ ਜਾਓ, ਇਹ ਚੱਲਣਾ ਨਹੀਂ ਹੁਣ। ਪੰਜਾਬ ਦੇ ਲੋਕਾਂ ਨੂੰ ਉਹਦੇ 'ਚ ਪ੍ਰੋਪਰ ਹਿੱਸੇਦਾਰੀ ਦੇਣੀ ਪਊ। ਇਹ ਨਹੀਂ ਵੀ ਸੌ ਬੰਦੇ ਸੌ ਬੰਦੇ ਮਾਫੀਆ ਚਲਾ ਕੇ ਪੰਜਾਬ ਨੂੰ ਲੁੱਟੀ ਜਾਣ ਤਿੰਨ ਦਹਾਕਿਆਂ ਤੋਂ ਤੇ ਪੰਜਾਬ ਨੂੰ ਖੋਖਲਾ ਕਰੀ ਜਾਣ ਤੇ ਫੇਰ ਉਹੀ ਝੂਠ ਵੇਚ ਕੇ ਦੁਬਾਰੇ ਪੰਜਾਬ ਦਾ ਵਿਸ਼ਵਾਸ ਖੋਹੀ ਜਾਣ। ਯੋਗ ਪੰਜਾਬ ਦੇ ਲੋਕ ਸਾਰੇ ਜਦੋਂ ਉੱਠ ਰਹੇ ਨਾ, ਤੇ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ, ਤੂਫਾਨ ਜਬ ਝੂਮ ਕੇ ਉੱਠੇਗਾ ਤਿਨਕੋ ਸੇ ਨਾ ਟਾਲਾ ਜਾਏਗਾ। ਇਹ ਕੋਈ ਦੱਸਦਾ ਵੀ ਪੰਜਾਬ ਕਿੱਦਾਂ ਬਾਹਰ ਕੱਢਣਾ ਦਲਦਲ ਚੋਂ? ਇਹ ਕੋਈ ਦੱਸਦਾ ਵੀ ਪੰਜਾਬ ਦੀਆਂ ਸਮੱਸਿਆਵਾਂ ਦਾ ਸਮਾਧਾਨ ਕੀ ਹੈ? ਕਿ ਦਾਦੇ ਨੂੰ ਪੈ ਜਾਂਦੇ ਆ, ਇਹਦੇ ਪਾਪੇ ਨੂੰ ਪੈ ਜਾਂਦੇ ਆ, ਕਿ ਇਹਨੂੰ ਕਹਿੰਦੇ ਕੱਢ ਦਿਓ, ਇਹਦੇ ਨਾਲ ਕੀ ਹੋ ਜੂ, ਪੰਜਾਬ ਵਧੂ। ਗਰੰਟੀਆਂ ਸਾਧਨਾਂ ਦੇ ਨਾਲ ਹੁੰਦੀਆਂ ਨੇ। ਹੁਣ ਇੱਕ ਚੀਜ਼ ਨਹੀਂ ਪੂਰੀ ਹੋਈ, ਹੁਣ ਕਹਿੰਦਾ ਯੋਗਾ ਕਰ, ਹੁਣ ਕਹਿੰਦਾ ਅਰਦਾਸ ਕਰੋ। ਪਹਿਲਾਂ ਤੁਸੀਂ ਕਿਹਾ ਸੀ ਵੀ ਅਸੀਂ ਨਸ਼ਾ ਅਰਦਾਸ ਨਾਲ ਖਤਮ ਕਰਾਂਗੇ। ਹੁਣ ਇਵੈਂਟ ਮੈਨੇਜਰ ਬਣਿਆ ਹੋਇਆ, ਮਾਫੀਆ ਦਾ ਮੈਨੇਜਰ ਬਣਿਆ ਹੋਇਆ। ਕਿ ਅੱਖਾਂ 'ਚ ਮਿੱਟੀ ਪਾਈ ਜਾਓ, ਪਾਈ ਜਾਓ। ਕੀ ਕਹਿੰਦੇ ਉਹ? ਰਲ ਮਿਲ ਕੇ ਸੂਬੇ ਨੂੰ ਖਾਈ ਜਾਓ, ਖਾਈ ਜਾਓ। ਇਹ ਲੋਕਾਂ ਦੀ ਆਵਾਜ਼ ਹੈ। ਤੇ ਪੰਜਾਬ ਸੌ ਮਣ ਦੁੱਧ ਵਰਗਾ ਤੇ ਸੌ ਮਣ ਦੁੱਧ ਦੇ ਵਿੱਚ ਖੱਟਾ ਪਾਈ ਜਾਓ, ਪਾਈ ਜਾਓ, ਪਾਈ ਜਾਓ, ਇਹ ਚੱਲਣਾ ਨਹੀਂ ਹੁਣ। ਪੰਜਾਬ ਦੇ ਲੋਕਾਂ ਦਾ ਰਾਜ ਅਗਰ ਲੋਕਤੰਤਰ ਹੈ ਤੇ ਪੰਜਾਬ ਨੂੰ ਹਿੱਸੇਦਾਰ ਬਣ ਕੇ ਬਣੂ, ਪੰਜਾਬ ਨੂੰ ਭਾਗੀਦਾਰ ਬਣਾ ਕੇ ਬਣੂ। ਪੰਜਾਬ ਦੇ ਲੋਕਾਂ ਨੂੰ ਉਹਦੇ 'ਚ ਪ੍ਰੋਪਰ ਹਿੱਸੇਦਾਰੀ ਦੇਣੀ ਪਊ। ਇਹ ਨਹੀਂ ਵੀ ਸੌ ਬੰਦੇ ਸੌ ਬੰਦੇ ਮਾਫੀਆ ਚਲਾ ਕੇ ਪੰਜਾਬ ਨੂੰ ਲੁੱਟੀ ਜਾਣ ਤਿੰਨ ਦਹਾਕਿਆਂ ਤੋਂ ਤੇ ਪੰਜਾਬ ਨੂੰ ਖੋਖਲਾ ਕਰੀ ਜਾਣ ਤੇ ਫੇਰ ਉਹੀ ਝੂਠ ਵੇਚ ਕੇ ਦੁਬਾਰੇ ਪੰਜਾਬ ਦਾ ਵਿਸ਼ਵਾਸ ਖੋਹੀ ਜਾਣ। ਯੋਗ ਪੰਜਾਬ ਦੇ ਲੋਕ ਸਾਰੇ ਜਦੋਂ ਉੱਠ ਰਹੇ ਨਾ, ਤੇ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ, ਤੂਫਾਨ ਜਬ ਝੂਮ ਕੇ ਉੱਠੇਗਾ ਤਿਨਕੋ ਸੇ ਨਾ ਟਾਲਾ ਜਾਏਗਾ। ਇਹ ਕੋਈ ਦੱਸਦਾ ਵੀ ਪੰਜਾਬ ਕਿੱਦਾਂ ਬਾਹਰ ਕੱਢਣਾ ਦਲਦਲ ਚੋਂ? ਇਹ ਕੋਈ ਦੱਸਦਾ ਵੀ ਪੰਜਾਬ ਦੀਆਂ ਸਮੱਸਿਆਵਾਂ ਦਾ ਸਮਾਧਾਨ ਕੀ ਹੈ? ਕਿ ਦਾਦੇ ਨੂੰ ਪੈ ਜਾਂਦੇ ਆ, ਇਹਦੇ ਪਾਪੇ ਨੂੰ ਪੈ ਜਾਂਦੇ ਆ, ਕਿ ਇਹਨੂੰ ਕਹਿੰਦੇ ਕੱਢ ਦਿਓ, ਇਹਦੇ ਨਾਲ ਕੀ ਹੋ ਜੂ, ਪੰਜਾਬ ਵਧੂ। ਉਹ ਤੁਸੀਂ ਬੰਦੇ ਦਾ ਏਜੰਡਾ ਦੇਖੋ, ਏਜੰਡੇ ਤੇ ਸੰਵਾਦ ਕਰੋ, ਸੰਵਾਦ ਰਚਾ ਕੇ ਉਹਨੂੰ ਬਿਹਤਰ ਕਰੋ, ਮੈਂ ਪਿੱਛੇ ਤੁਰੂ। ਅਸਲ ਮੁੱਦਾ ਕੀ ਹੈ? ਅਸਲ ਮੁੱਦਾ ਇਹ ਹੈ ਵੀ ਪੱਲੇ ਸੰਵਾਦ ਹੈ ਨਹੀਂ, ਏਜੰਡਾ ਕਿਸ ਕੋਈ ਚੱਲਣ ਵਾਲਾ ਹੈ ਨਹੀਂ, ਏਜੰਡੇ ਦੇ ਉੱਤੇ ਨਾ ਚੱਲ। ਦੇਖੋ, ਏਜੰਡਾ ਐ ਨਹੀਂ ਹੁੰਦਾ, ਏਜੰਡੇ ਨੂੰ ਲਾਗੂ ਕਰਨ ਵਾਲਾ ਬੰਦਾ ਚਾਹੀਦਾ ਹੁੰਦਾ। ਹੁਣ ਇਹ ਵੀ ਲਿਪ ਸਰਵਿਸ ਦਿੰਦੇ ਰਹੇ ਨਹੀਂ bhagwant mann ਹੋਣੀ, ਕਾਰਪੋਰੇਸ਼ਨ ਬਣਾਵਾਂਗੇ, ਪੰਜਾਬ ਦੇ ਪੈਸੇ ਪੰਜਾਬ ਦੇ ਖਜ਼ਾਨੇ 'ਚ ਪਾਵਾਂਗੇ। ਇਹ ਜਿਹੜੇ ਆਸਾਨ ਪੈਸੇ ਆਉਂਦੇ ਆ ਨਾ, ਇਹਨਾਂ ਨੂੰ ਨਾ ਕਰਨੀ ਬੜੀ ਔਖੀ ਹੁੰਦੀ ਹੈ। ਅੱਜ ਇਹਨਾਂ ਦਾ ਲਾਲਚ ਕਿਸ ਪ੍ਰਕਾਸ਼ਠਾ ਤੇ ਹੈ, ਇਹ ਕਿਸੇ ਵੀ ਆਪਦੀ ਜ਼ਬਾਨ ਤੇ ਖੜੇ ਆ।
ਹੈ।
ਸਰ, punjab
ये माफिया की जेब से ये बीस हजार करोड़ रेत की चोरी नेताओं की जेब में से निकाल के हम महिलाओं को देंगे। ਕੌਣ ਕਹਿੰਦਾ ਸੀ? ਕੇਜਰੀਵਾਲ ਸਾਹਿਬ। ਹਮ ਇਮਾਨਦਾਰ ਹੈ। ਰੇਤੇ ਦੀ ਰੇਤੇ ਦੀ ਚੋਰੀ ਤਾਂ ਛੱਡ ਹੀ ਦਈਏ, ਕੇਬਲ ਦੀ, ਸ਼ਰਾਬ ਦੀ ਚੋਰੀ 'ਚ ਫਸੇ ਆ। ਇਦੂੰ ਘਿਨਾਉਣਾ ਕਾਰਾ ਹੈ ਕੋਈ? ਮੈਨੂੰ ਇੱਕ ਗੱਲ ਦੱਸੋ, ਇਹਨਾਂ ਨੇ ਜਿੰਨਾ ਵਿਸ਼ਵਾਸ ਤੋੜਿਆ ਪੰਜਾਬ ਦੇ ਲੋਕਾਂ ਦਾ, ਇੱਕੋ ਹੀ ਚਾਰਾ ਹੈ ਵੀ ਪੰਜਾਬ ਦੇ ਲੋਕ ਆਪਣਾ ਧਰਤੀ ਪੁੱਤਰ ਆਪ ਚੁਣਨ, ਸਮਝਿਆ ਨਹੀਂ? ਔਰ ਪਾਰਟੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ, ਇਹ ਸਮਝ ਲੈਣਾ ਚਾਹੀਦਾ ਹੈ ਕਿ ਪਹਿਲਾਂ ਜਿੱਦਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੇ ਆ, ਉੱਦਾਂ ਲੋਕਾਂ ਨੇ ਬੇਵਕੂਫ ਨਹੀਂ ਬਣਨਾ। ਬਜਟਰੀ ਐਲੋਕੇਸ਼ਨ ਚਾਹੀਦੀ ਹੈ, ਏਜੰਡਾ ਚਾਹੀਦਾ ਹੈ, ਪੰਜਾਬ ਕਿੱਦਾਂ ਨਿਕਲੂਗਾ ਉਹਦੇ ਸਾਧਨ ਚਾਹੀਦੇ ਹੈ, ਸਮਝੇ ਨਹੀਂ? ਉਹਦੇ ਤੇ ਸੰਵਾਦ ਰਚਾਓ ਤੇ ਪੰਜਾਬ ਜਿਹਨੂੰ ਚੁਣਨਾ ਚਾਹੇ ਉਹਨੂੰ ਚੁਣੇ। ਗਰੰਟੀਆਂ ਹਵਾਈ ਨਹੀਂ ਹੁੰਦੀਆਂ, ਗਰੰਟੀਆਂ ਬਜਟਰੀ ਐਲੋਕੇਸ਼ਨ ਦੇ ਨਾਲ ਹੁੰਦੀਆਂ ਨੇ, ਗਰੰਟੀਆਂ ਸਾਧਨਾਂ ਦੇ ਨਾਲ ਹੁੰਦੀਆਂ ਨੇ। ਹੁਣ ਇੱਕ ਚੀਜ਼ ਨਹੀਂ ਪੂਰੀ ਹੋਈ, ਹੁਣ ਕਹਿੰਦਾ ਯੋਗਾ ਕਰ, ਹੁਣ ਕਹਿੰਦਾ ਅਰਦਾਸ ਕਰੋ। ਪਹਿਲਾਂ ਤੁਸੀਂ ਕਿਹਾ ਸੀ ਵੀ ਅਸੀਂ ਨਸ਼ਾ ਅਰਦਾਸ ਨਾਲ ਖਤਮ ਕਰਾਂਗੇ, ਹੁਣ ਇਵੈਂਟ ਮੈਨੇਜਰ ਬਣਿਆ ਹੋਇਆ, ਮਾਫੀਆ ਦਾ ਮੈਨੇਜਰ ਬਣਿਆ ਹੋਇਆ, ਸਮਝਿਆ ਨਹੀਂ? ਸੋ ਇਸ ਕਰਕੇ ਇਹ ਚੱਲਣਾ ਨਹੀਂ, ਕਿਉਂਕਿ ਪੰਜਾਬ ਦੇ ਲੋਕ ਹੁਣ ਪੂਰੀ ਤਰ੍ਹਾਂ ਸਮਝਦੇ ਨੇ ਵੀ ਹੋ ਕੀ ਰਿਹਾ ਵੀ ਸਾਨੂੰ।
ਸਰ, ਤੁਸੀਂ ਜਿਹੜੀ ਗੱਲ ਕਰਦੇ ਹੋ, ਤੁਹਾਡੇ ਵਿਰੋਧ ਆਪਦੀ ਜਿਹੜੀ ਪਾਰਟੀ ਨੇ ਵਿਰੋਧ ਕਿਉਂ ਕਰਦੇ ਆ?
ਮੈਂ ਕਹਿੰਦਾ ਵਿਰੋਧਤਾ 'ਚ ਸਭ ਤੋਂ ਵੱਡਾ ਵਿਕਾਸ ਹੈ। ਮੈਂ ਕੀਤਾ ਕਦੇ ਵਿਰੋਧ? ਕਿਸੇ ਵਰਕਰ ਬਾਰੇ ਵੀ ਬੋਲਿਆ? ਕਿਉਂਕਿ ਮੈਨੂੰ ਮੇਰੀ ਲੜਾਈ ਨਿੱਜੀ ਹੈ ਹੀ ਨਹੀਂ। ਮੇਰੀ ਲੜਾਈ ਇਹ ਹੈ ਕਿ ਪੰਜਾਬ ਦੇ ਵਿੱਚ ਲੋਕ ਰਾਜ ਸਥਾਪਿਤ ਕਰਨਾ, ਪੰਜਾਬ ਦੇ ਲੋਕਾਂ ਨੂੰ ਰਾਜ ਦੇਣਾ, ਪੰਜਾਬ ਦੇ ਲੋਕਾਂ ਦੀ ਸਦਗਤੀ ਸਮਰਿੱਧੀ ਦੇ ਲਈ ਸਾਧਨ ਪੈਦਾ ਕਰਨਾ। ਜਿਹੜਾ ਪੰਜਾਬ ਦਾ ਖਜ਼ਾਨੇ ਦਾ ਸੱਠ ਸੱਤਰ ਹਜ਼ਾਰ ਕਰੋੜ ਰੁਪਈਆ ਚੋਰੀ ਕਰਦੇ ਆ ਇਹ, ਉਹਨੂੰ ਸੈਂਟਰ ਦੀਆਂ ਸਕੀਮਾਂ 'ਚ ਪਾ ਕੇ ਡਬਲ ਕਰਨਾ। ਜੇ ਕਿਸੇ ਕੋਲ ਬਿਹਤਰ ਹੋਵੇ, ਆਵੇ, ਬੈਠੇ, ਸੰਵਾਦ ਰਚਾਵੇ, ਮੈਂ ਉਹਦੇ ਮਗਰ ਤੁਰੂ, ਨਹੀਂ ਉਹ ਮਗਰ ਤੁਰ ਲੇ।
ਦੋ ਹਜ਼ਾਰ ਚੌਵੀ ਦੇ
ਦੋ ਹਜ਼ਾਰ ਚੌਵੀ ਦੀਆਂ ਚੋਣਾਂ ਬਾਰੇ ਕੀ?
ਦੇਖੋ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਚੋਣਾਂ ਨੇ, ਇਹ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦੀਆਂ ਚੋਣਾਂ ਨੇ, ਸਮਝਦੇ ਹੋ? ਇਹ ਪੰਜਾਬ ਦੇ ਮੁੱਖ ਮੰਤਰੀ ਦੀਆਂ ਚੋਣਾਂ ਨਹੀਂ। ਤੇ ਜਿਹੜੇ ਬੋਲਦੇ ਸੀ ਪੰਜਾਬ ਦੇ ਲੋਕਾਂ ਨੇ ਜਵਾਬ ਦੇਤਾ, ਮੈਨੂੰ ਜਵਾਬ ਦੇਣ ਦੀ ਕੀ ਲੋੜ ਆ ਦੱਸ, ਸਮਝੋ ਕਿ ਨਹੀਂ? ਇਸ ਕਰਕੇ ਸੱਚੇ ਮਾਰਗ ਚੱਲਿਆ ਉਸਤਤ ਕਰੇ ਜਹਾਨ। ਸੱਚ ਦਾ ਬੋਲਬਾਲਾ ਹੋਵੇ, ਪੰਜਾਬ ਦੇ ਲੋਕਾਂ ਦਾ ਭਲਾ ਦਿਲ ਦੇ ਵਿੱਚ ਹੋਵੇ। ਲੋਕ ਭਲਾਈ ਤਾਂ ਹੈ ਹੀ ਕਿਤੇ ਨਹੀਂ। ਪੰਜਾਬ ਜਾਵੇ ਢੱਠੇ ਖੂਹ 'ਚ, ਮੇਰਾ ਵੋਟ ਬੈਂਕ ਪੋਲਿਟਿਕਸ ਚੱਲਦਾ ਰਹੇ। ਹੁਣ ਇੰਨਾ ਇੱਥੇ ਵਾਪਸ ਆਊਂ, ਲੋਕ ਆਵਾਜ਼ ਬੁਲੰਦ ਕਰੂੰ ਔਰ ਲੋਕਾਂ ਦੀ ਬਾਂਹ ਫੜੂ। ਮੈਂ ਉਦੋਂ ਵੀ ਕਿਹਾ ਸੀ ਕਿ ਭਾਈ ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਇੱਕ ਮਹਿਲਾਂ ਦਾ, ਇੱਕ ਢੋਕਾਂ ਦਾ, ਤੇ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਜੋਕਾਂ ਦਾ ਤੇ ਇੱਕ ਲੋਕਾਂ ਦਾ। ਮੈਂ ਪੰਜਾਬ ਦੇ ਲੋਕਾਂ ਦਾ, ਉਹਨਾਂ ਦੀ ਪੈਰਵਾਈ ਕਰੂੰ।
ਸਰ ਇੱਕ
ਇੱਕ ਸਰ, ਤੁਹਾਡੇ ਸ਼ੈਰੀ ਨਾਮ ਦਾ ਜਿਹੜਾ ਅੱਜ ਉਹਨੂੰ ਅਹ, ਕੀਤਾ ਹੈ ਕਾਂਗਰਸ ਵੱਲੋਂ।
ਕੁਲਬੀਰ ਸਿੰਘ ਜੀਰਾ ਨੇ ਜਿਹੜਾ ਤੁਹਾਡੇ ਤੁਹਾਨੂੰ ਕਾਂਗਰਸ ਚੋਂ ਕੱਢਣ ਦੀ ਮੰਗ ਕੀਤੀ ਹੈ ਜੀ।
ਦੇਖੋ, ਮੇਰੀ ਇੱਕ ਗੱਲ ਨੂੰ ਸੁਣੋ, ਉਹ ਪੰਜਾਬੀ ਹੈ, ਉਹ ਪੰਜਾਬ ਦਾ, ਉਹਨੂੰ ਪੰਜਾਬ ਅਪਣਾ ਲੂ।
ਤੁਸੀਂ ਚੰਗੇ ਲੋਕਾਂ ਦੀ ਕਦਰ ਨਹੀਂ ਕਰੋਗੇ ਤੇ ਚੰਗੇ ਲੋਕ ਫਿਰ ਨਹੀਂ ਰਹਿਣਗੇ, ਸਮਝੋ।
ਸਰ ਇੱਕ ਸਰ ਇੱਕ ਪੰਜਾਬ ਦੇ ਵਿੱਚ ਆਪ ਤੇ ਕਾਂਗਰਸ ਦਾ ਗੱਠਜੋੜ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਵੇਖੋ, ਉਹ ਗੱਠਜੋੜ ਦੇਸ਼ ਦੇ ਲਈ ਹੈ। ਜੇ ਦੇਸ਼ ਹੀ ਨਾ ਰਿਹਾ, ਦੇਸ਼ ਦੀ ਡੈਮੋਕ੍ਰੇਸੀ ਹੀ ਨਾ ਰਹੀ, ਦੇਸ਼ ਦੀਆਂ ਸੰਸਥਾਵਾਂ ਹੀ ਗੁਲਾਮ ਬਣ ਗਈਆਂ ਤੇ ਬੇੜੀਆਂ 'ਚ ਰਹੀਆਂ, ਤੇ ਭਾਈ ਫੇਰ ਤੁਸੀਂ ਪਾਰਟੀ ਦੀ ਵਿਚਾਰਧਾਰਾ ਨੂੰ ਕਰੋਗੇ ਕੀ? ਅਗਲੇ ਨੇ ਪਾਰਟੀਆਂ ਹੀ ਨਹੀਂ ਛੱਡਣੀਆਂ, ਇੱਕ ਪਾਰਟੀ ਦਾ ਰੂਲ ਕਰ ਦੇਣਾ। ਪੰਜਾਬ ਇਹ ਵਿਤਕਰੇ ਨੂੰ ਮੰਨਦਾ ਨਹੀਂ। ਪੰਜਾਬ ਇਹ ਨਹੀਂ ਮੰਨਦਾ ਵੀ ਇੱਕ ਧਰਮ ਦੂਜੇ ਧਰਮ ਤੋਂ ਉੱਚਾ ਹੈ। ਪੰਜਾਬ ਗੁਰੂਆਂ ਦੇ ਫਲਸਫੇ ਤੇ ਚੱਲਿਆ ਤੇ ਗੁਰੂਆਂ ਦੇ ਫਲਸਫੇ ਦੇ ਉੱਤੇ ਹੀ ਉਹਦੀ ਸਮਰਿੱਧੀ ਹੈ। ਸਰਬੱਤ ਦਾ ਭਲਾ, ਇਹ ਨਹੀਂ ਸਰਬੱਤ ਦਾ ਭਲਾ ਪਰ ਪਹਿਲਾਂ ਮੇਰੇ ਘਰ ਤੋਂ, ਇਹ ਨਹੀਂ ਚੱਲਣਾ, ਸਮਝਦੇ ਹੋ? ਇਹ ਜਦੋਂ ਤੁਸੀਂ ਸਾਰੇ ਪੰਜਾਬ ਨੂੰ ਇੱਕ ਪਰਿਵਾਰ ਸਮਝੋਗੇ ਤੇ ਪਰਿਵਾਰ ਸਮਝ ਕੇ ਫਿਰੋਗੇ ਤੇ ਪੰਜਾਬ ਨੂੰ ਇੱਕ ਐਸੀ ਦਿਸ਼ਾ ਦਿਓਗੇ, ਇੱਕ ਐਸਾ ਰੋਡ ਮੈਪ ਦਿਓਗੇ, ਇੱਕ ਐਸਾ ਏਜੰਡਾ ਦਿਓਗੇ ਔਰ ਲੋਕਾਂ ਨੂੰ ਦੱਸੋਗੇ ਵੀ ਭਾਈ ਐ ਨਿਕਲਦਾ ਪੰਜਾਬ, ਫਿਰ ਫੈਸਲਾ ਲੋਕਾਂ ਦਾ। ਲੋਕ ਰਾਜ 'ਚ ਲੋਕਾਂ ਨੂੰ ਭਟਕਾਉਣਾ, ਝੂਠ ਵੇਚਣਾ, ਸਮਝਿਆ ਨਹੀਂ, ਤੇ ਸਿਰਫ ਸੱਤਾ ਹਾਸਲ ਕਰਨ ਦੇ ਲਈ ਸਵਾਂਗ ਰਚਾਣੇ, ਇਹ ਜ਼ਿਆਦਾ ਦੇਰ ਨਹੀਂ ਚੱਲਦਾ ਹੁੰਦਾ ਮਾਨ ਸਾਹਿਬ। ਲੋਕ ਰਾਜ ਦੇ ਵਿੱਚ ਤੁਸੀਂ ਸੱਤਾ ਹਾਸਲ ਨਹੀਂ ਕਰਨੀ ਹੁੰਦੀ, ਲੋਕਾਂ ਦਾ ਭਲਾ ਕਰਨਾ ਹੁੰਦਾ। ਇੰਨਾ ਹੀ ਫਰਕ ਹੈ। ਲੋਕਾਂ ਦਾ ਭਲਾ ਹੋਊ ਔਰ ਲੋਕ ਆਪਣੇ ਆਪਣੇ ਵਾਰਸ ਨੂੰ ਆਪਣੀ ਧਰਤੀ ਤੇ ਆਪ ਚੁਣਨਗੇ। ਐਤਕੀ ਹੁਣ ਧੋਖਾ ਨਹੀਂ ਖਾਂਦੇ। ਦੁੱਧ ਦਾ ਜਲਿਆ ਲੱਸੀ ਨੂੰ ਫੂਕਾਂ ਮਾਰ ਮਾਰ ਪੀਂਦਾ, ਸਮਝੇ ਨਹੀਂ? ਤੇ ਤੁਹਾਡਾ ਤੁਹਾਡੀ ਪਾਲਿਸੀ ਇਹੀ ਹੈ ਵੀ ਲੱਸੀ ਬੜੀ ਚੰਗੀ ਸ਼ੈ ਹੈ, ਇਸ ਕਰਕੇ ਦੁੱਧ 'ਚ ਪਾਣੀ ਪਾਈ ਜਾਓ, ਪਾਈ ਜਾਓ, ਪਾਈ ਜਾਓ, ਚੱਲਣਾ ਨਹੀਂ ਮਿੱਤਰਾ।
ਸਰ, ਇੱਕ ਕੁਲਬੀਰ ਜੀਰਾ ਤੁਹਾਡੇ ਬੜੇ ਨਜ਼ਦੀਕੀ ਰਹੇ ਇੱਕ, ਤੇ ਉਹਨਾਂ ਨੇ ਵੀ ਤੁਹਾਡੇ ਬਾਰੇ।
ਗੱਡੀਆਂ ਵੀ ਤੁਹਾਡੀ ਗੱਡੀ ਚਲਾਉਂਦੇ ਰਹੇ ਆ।
ਮੇਰਾ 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 ਛੋਟਾ ਭਾਈ ਹੈ, ਆਈ ਵਿਸ਼ ਹਿਮ ਵੈਲ।
ਹਾਂਜੀ ਹਾਂਜੀ।